ਮਾਫੀ ਚਾਹੁੰਦਾ, ਮੈਨੂੰ ਬੜੀ ਇਸ ਗੱਲ ਦੀ ਸ਼ਰਮ ਆਉਂਦੀ, ਕੂੜੇ ਦੇ ਢੇਰ 'ਚ ਜਿਹੜੇ ਬੰਨ੍ਹੇ ਸੀ, ਉਹ ਯਾਦ ਕਰਾਉਣਾ ਚਾਹੁੰਦੇ ਸੀ, ਪ੍ਰਸ਼ਾਦ ਲਿਆਏ ਆ ਅਯੋਧਿਆ ਦਾ। ਤੇ ਉਹ ਜੋ ਬੇਅਦਬੀ ਹੋਈ, ਮੈਂ ਸਮਝਦਾ ਕਿ ਅਗਰ ਇਸ ਪ੍ਰਕਾਰ ਕੋਈ ਹੋਰ ਧਰਮ 'ਚ ਇਸ ਤਰ੍ਹਾਂ ਦੀ ਬੇਅਦਬੀ ਹੋ ਜਾਂਦੀ ਤਾਂ ਬਹੁਤ ਜ਼ਿਆਦਾ ਇਹ ਰੌਲਾ ਪੈ ਜਾਣਾ ਸੀਗਾ, ਕਿਉਂਕਿ ਮੈਂ ਸਮਝਦਾ ਸਾਡੇ ਭਗਵਾਨ ਦੀ ਜਿਸ ਪ੍ਰਕਾਰ ਫੋਟੋ ਲਾ ਕੇ ਜਗ੍ਹਾ ਜਗ੍ਹਾ ਬੰਨ੍ਹ ਕੇ ਛੇਤੀ ਛੇਤੀ ਸਿੱਟ ਗਏ, ਸੋ ਇਹ ਕੋਈ ਬਹੁਤੀ ਚੰਗੀ ਗੱਲ ਨਹੀਂ ਸੀਗੀ। ਪਰ ਫਿਰ ਵੀ ਇਹਨਾਂ ਤਮਾਮ ਚੀਜ਼ਾਂ ਦੇ ਬਾਵਜੂਦ ਵੀ ਬਹੁਤ ਵੱਡਾ ਫਤਵਾ ਮੈਨੂੰ ਮਿਲਿਆ ਹੈ। ਆਉਣ ਵਾਲਾ ਜਿਹੜਾ ਸਮਾਂ ਹੈ, ਉਹ ਮੇਰੇ ਵਾਸਤੇ, ਤੁਹਾਨੂੰ ਇਹ ਮੇਰੀ ਜਿੱਤ ਹੈ ਜਿਹਦੀ ਮੈਨੂੰ ਬੇਹੱਦ ਖੁਸ਼ੀ ਹੈ, ਪਰ ਇਹਦੇ ਨਾਲ ਨਾਲ ਮੇਰੇ ਕੋਲ ਬਹੁਤ ਵੱਡੇ ਚੈਲੰਜਸ ਹੈਗੇ ਨੇ। ਮੇਰੇ ਤੇ ਅੱਜ ਹੀ ਚਿੰਤਾ ਹੈ, ਮੈਂ ਰਾਸਤੇ 'ਚ, ਕਿਉਂਕਿ ਅੱਜ ਬਹੁਤਾ ਅਸੀਂ ਸਵਾਗਤ ਨਹੀਂ ਕੀਤਾ, ਨਾ ਹੀ ਕੋਈ ਜਸ਼ਨ ਮਨਾਇਆ ਹੈ, ਇਹ ਤਾਂ ਬਾਈ ਚਾਂਸ ਹੋ ਗਿਆ, ਪਰ ਸਾਡਾ ਸੁਨੇਹਾ ਸੀਗਾ ਕਿ ਅਸੀਂ ਜਿਹੜਾ ਜਸ਼ਨ ਹੈ ਜ਼ਰੂਰ ਜਿੱਤ ਦਾ ਮਨਾਵਾਂਗੇ, ਲੇਕਿਨ 6 ਤਰੀਕ ਤੋਂ ਬਾਅਦ ਸਾਰੀ ਆਪਦੀ ਲੀਡਰਸ਼ਿਪ ਨਾਲ ਪਲੈਨਿੰਗ ਕਰਕੇ, ਲੇਕਿਨ 6 ਤੱਕ ਕਿਸੇ ਪ੍ਰਕਾਰ ਦਾ ਕੋਈ ਅਸੀਂ ਜਸ਼ਨ ਨਹੀਂ ਮਨਾਵਾਂਗੇ। ਅਸੀਂ ਧਾਰਮਿਕ ਸਥਾਨਾਂ ਤੇ ਜਾ ਕੇ ਅਸੀਂ ਧੰਨਵਾਦ ਕਰਾਂਗੇ ਸਾਰੇ ਸਾਡੇ ਧਰਮਾਂ ਦਾ, ਜਾ ਕੇ ਸਾਡੇ ਗੁਰੂਆਂ ਦਾ, ਲੇਕਿਨ ਕਿਸੇ ਪ੍ਰਕਾਰ ਦਾ ਜਸ਼ਨ ਨਹੀਂ ਹੋਊਗਾ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ, ਬਹੁਤ ਸਾਰੇ ਲੋਕ ਕਦੇ ਕਹਿ ਦਿੰਦੇ ਆ ਕਿ ਰਾਜਾ ਵੜਿੰਗ ਕਿਸੇ ਦਾ ਜਾਂ ਦੂਸਰੇ ਦੀ ਨਹੀਂ ਕਰਦਾ। ਰਾਜਾ ਵੜਿੰਗ ਇੱਕ ਸੈਕੂਲਰ ਸੋਚ ਦਾ ਮਾਲਿਕ ਹੈ। ਰਾਜਾ ਵੜਿੰਗ ਨੂੰ ਮੇਰੇ ਗੁਰੂ ਮਹਾਰਾਜ ਨੇ ਇਹੀ ਸਿਖਾਇਆ ਕਿ ਸਭ ਦੇ ਧਰਮਾਂ ਦਾ ਅਸੀਂ ਸਤਿਕਾਰ ਕਰਨਾ ਹੈ। ਔਰ ਜਿੱਥੇ ਵੀ ਸੁਨੇਹਾ ਹੋਵੇ, ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੰਮਨ ਵੀ ਕੀਤਾ ਹੈ। ਜੇ ਖੁਦਾ ਨਾ ਖਾਸਤਾ ਸਾਡੇ ਮੂੰਹ ਚੋਂ ਕਦੇ ਨਿਕਲ ਜਾਏ ਕਿ ਇਹ ਬਾਬੇ ਨਾਨਕ ਦਾ ਪੰਜਾ ਹੈ, ਭਾਵੇਂ ਅਕਾਲੀ ਦਲ ਵਾਲੇ ਕਹਿ ਦੇਣ ਕਿ ਬਾਬੇ ਨਾਨਕ ਦੀ ਤੱਕੜੀ ਹੈ, ਤਾਂ ਅਸੀਂ ਉਹਦੇ ਤੇ ਵੀ ਮਾਫੀ ਮੰਗੀ ਹੈ। ਪਰ ਅਸੀਂ ਜੋ ਸੁਨੇਹਾ ਹੈ ਸਾਧ ਸੰਗਤ ਦਾ, ਚਾਹੇ ਉਹ ਹਿੰਦੂ ਧਰਮ ਦਾ ਸੁਨੇਹਾ ਹੋਵੇ, ਜਦੋਂ ਹਿੰਦੂ ਧਰਮ ਦਾ ਜਸ਼ਨ ਮਨਾਇਆ ਤੇ ਮੈਨੂੰ ਪਤਾ ਹੈ ਕਿ ਮੈਂ ਘਰ ਘਰ ਜਾ ਕੇ ਗਿੱਦੜਬਾਹਾ ਦੇ ਵਿੱਚ ਰਾਮ ਮੰਦਿਰ ਜੀ ਦੀ ਪ੍ਰਤਿਸ਼ਠਾ ਜਦੋਂ ਸੀਗੀ, ਦੀਵੇ ਵੰਡੇ, ਤੇਲ ਦਿੱਤਾ, ਲੋਕਾਂ ਨੂੰ ਲੱਡੂ ਦਿੱਤੇ, ਜਸ਼ਨ ਮਨਾਇਆ ਉਹ, ਕਿਉਂਕਿ ਉਹ ਸਾਡੇ ਸੁਨੇਹਾ ਸੀਗਾ। ਇਹ ਵੀ ਹੁਣ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੁਨੇਹਾ ਹੈ, ਇਸ ਕਰਕੇ ਕਿਸੇ ਪ੍ਰਕਾਰ ਦਾ ਕੋਈ ਜਸ਼ਨ ਨਹੀਂ ਹੈ। ਔਰ ਬਹੁਤ ਸਾਰਾ ਕੰਮ ਹੈ, ਇਹ ਕੇਵਲ ਕੱਲੀ ਜਿੱਤ ਦਾ ਜਸ਼ਨ ਨਹੀਂ ਹੈ। ਇਸ ਤੋਂ ਬਾਅਦ ਬਹੁਤ ਵੱਡੇ ਚੈਲੰਜਸ ਹੈਗੇ ਨੇ, ਜਿਹੜਾ ਸਾਡਾ ਰੋਡ ਮੈਪ ਅਸੀਂ